ਪਹਿਲਾਂ ਤਾਂ ਸਾਰੇ ਪ੍ਰੈਸ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਪੂਰੇ ਦੇਸ਼ ਅੰਦਰ ਭਖਦਾ ਮਸਲਾ, ਪੰਜਾਬ ਦੀਆਂ ਨਹੀਂ ਪੂਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ, ਜਿਹੜਾ ਕਿਸਾਨ ਵੀਰਾਂ ਨਾਲ ਧੋਖਾ ਹੋਇਆ ਉਹਦੇ ਲਈ ਦੁਬਾਰਾ ਦਿੱਲੀ ਜਾ ਰਹੀਆਂ ਸੀ, ਸ਼ੰਭੂ ਮੋਰਚੇ 'ਤੇ ਲਾਉਣ ਲਈ ਮਜਬੂਰ ਕਰਤਾ। ਉਹ ਦਿੱਲੀ ਜਾਣਾ ਚਾਹੁੰਦੇ ਨੇ, ਪਰ ਦੇਸ਼ ਦੀ ਹੁਕਮਰਾਨ ਪਾਰਟੀ ਬੀਜੇਪੀ ਦੀ ਸਰਕਾਰ, ਚਾਹੇ ਖੱਟਰ ਦੀ ਹੋਵੇ ਚਾਹੇ ਮੋਦੀ ਸਾਹਿਬ ਦੀ, ਉਹ ਰੋਕ ਰਹੀ ਹੈ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ। ਅੱਜ ਸਵਾਲ ਇਹ ਪੈਦਾ ਹੁੰਦਾ ਵੀ ਵਰਕਰ ਸੰਮੇਲਨ ਲਈ ਸਮਰਾਲੇ ਆਏ ਸੀ, ਉੱਥੇ ਵੀ ਉਹਨਾਂ ਨੇ ਅਨਾਉਂਸ ਕੀਤਾ ਸੀ ਵੀ ਕਾਂਗਰਸ ਪਾਰਟੀ ਕਿਸਾਨਾਂ ਨਾਲ ਖੜ੍ਹੀ ਆ ਅਤੇ ਖੜ੍ਹਦੀ ਰਹੂਗੀ। ਪਰ ਅੱਜ ਸਵਾਲ ਇਹ ਪੈਦਾ ਹੁੰਦਾ, ਜਿਹੜੇ ਪੰਜਾਬ ਅੰਦਰ ਬੀਜੇਪੀ ਦੇ ਪ੍ਰਧਾਨ ਨੇ ਸ੍ਰੀ ਸੁਨੀਲ ਕੁਮਾਰ ਜਾਖੜ ਸਾਹਿਬ ਜਾਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅੱਜ ਬੀਜੇਪੀ ਦੇ ਸੀਨੀਅਰ ਆਗੂ ਨੇ, ਉਹ ਕਿਹਦੇ ਨਾਲ ਖੜ੍ਹੇ ਨੇ? ਜਦੋਂ ਦੋ ਹਜ਼ਾਰ ਵੀਹ 'ਚ ਭਾਰਤੀ ਕਿਸਾਨ ਯੂਨੀਅਨਾਂ ਨੇ, ਪੰਜਾਬ ਦੀਆਂ ਸਾਰੇ ਜਥੇਬੰਦੀਆਂ ਨੇ ਰਲ ਕੇ ਉਹ ਤਿੰਨ ਜਿਹੜੇ ਕਾਨੂੰਨ ਬਣੇ ਸੀ ਕਿਸਾਨਾਂ ਦੇ ਉਲਟ, ਸਰਮਾਏਦਾਰਾਂ ਦੇ ਹੱਕ 'ਚ, ਉਹਨਾਂ ਨੂੰ ਰੱਦ ਕਰਾਉਣ ਲਈ ਡੇਢ ਤੋਂ ਦੋ ਸਾਲ ਲੱਗ ਗਏ ਸੀ। ਸਾਰੇ ਸਾਡੇ ਪੰਜਾਬ ਦੇ ਚਾਹੇ ਖੇਤ ਮਜ਼ਦੂਰ ਸੀ, ਚਾਹੇ ਕਿਸਾਨ ਸੀ, ਚਾਹੇ ਉਹ ਵਰਗ ਸੀ ਜਿਹੜੇ ਖੇਤੀ ਨਾਲ ਸੰਬੰਧਿਤ ਰੱਖਦੇ ਨੇ, ਸਾਰੇ ਉਹਨਾਂ ਦਾ ਸਾਥ ਦੇ ਕੇ ਉੱਥੇ ਬੈਠੇ ਰਹੇ ਅਤੇ ਸਰਕਾਰ ਨੇ ਆਖਰ ਉਹ ਮੰਨ ਲਿਆ ਸੀ ਵੀ ਇਹ ਕਾਨੂੰਨ ਲਾਗੂ ਨਹੀਂ ਕੀਤੇ ਜਾਣਗੇ। ਐਮ ਐਸ ਪੀ ਦੀ ਗਰੰਟੀ ਪੱਕੀ ਦਿੱਤੀ ਸੀ, ਪਰ ਉਸ ਤੋਂ ਬਾਅਦ ਤਿੰਨ ਚਾਰ ਪਾਰਲੀਮੈਂਟ ਦੇ ਸੈਸ਼ਨ ਲੰਘ ਗਏ, ਉਹਦੇ ਵਿੱਚ ਨਾ ਤਾਂ ਗਰੰਟੀ ਨੂੰ ਪੂਰਨ ਰੂਪ 'ਤੇ ਲਾਗੂ ਕੀਤਾ ਗਿਆ, ਨਾ ਐਮ ਐਸ ਪੀ ਦੀ ਜਿਹੜੀ ਗਰੰਟੀ ਆ ਉਹ ਦਿੱਤੀ ਗਈ, ਅਤੇ ਜਿਹੜੇ ਹੋਰ ਗੱਲਾਂ ਸੀ ਉਹ ਵੀ ਕਿਸੇ ਕਿਸਮ ਦੀ ਹਾਂ ਪੱਖੀ ਹੁੰਗਾਰਾ ਸਰਕਾਰ ਨੇ ਨਹੀਂ ਫੜਿਆ। ਪਰ ਅੱਜ ਬੀਜੇਪੀ ਪੰਜਾਬ ਅੰਦਰ ਜਾਖੜ ਸਾਹਿਬ ਪ੍ਰਧਾਨ ਨੇ, ਉਦੋਂ ਕਾਂਗਰਸ ਪਾਰਟੀ ਵਿੱਚ ਸੀ, ਕੈਪਟਨ ਅਮਰਿੰਦਰ ਸਿੰਘ ਜੀ ਪੰਜਾਬ ਦੇ ਮੁੱਖ ਮੰਤਰੀ ਸੀ ਕਾਂਗਰਸ ਪਾਰਟੀ 'ਚੋਂ, ਪਰ ਅੱਜ ਬੀਜੇਪੀ 'ਚ ਨੇ। ਅੱਜ ਉਹ ਕੀ ਕਰਨ ਕਿਸਾਨਾਂ ਲਈ, ਕੀ ਕਹਿ ਸਕਦੇ ਨੇ? ਅੱਜ ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ, ਕਿਸਾਨਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਜਿਹੜੀਆਂ ਕਿਸਾਨਾਂ ਦੀਆਂ ਦੁੱਖ ਤਕਲੀਫਾਂ ਨੇ, ਜੋ ਗੱਲਾਂ ਨੇ, ਉਹਨਾਂ ਨੂੰ ਸੈਂਟਰ ਸਰਕਾਰ ਨਾਲ ਕਰਕੇ ਸ਼ਾਰਟ ਆਊਟ ਕਰਕੇ ਕਿਸਾਨਾਂ ਦੇ ਹੱਕ 'ਚ ਫਤਵਾ ਦਿਵਾਉਣਾ ਚਾਹੀਦਾ, ਜੋ ਕਿ ਇਹ ਪੂਰੀ ਪੰਜਾਬੀਅਤ ਚਾਹੁੰਦੀ ਆ, ਕਿਸਾਨੀ ਚਾਹੁੰਦੀ ਆ ਅਤੇ ਦੇਸ਼ ਦਾ ਹਰ ਕਿਸਾਨ ਚਾਹੁੰਦਾ ਵਾ। ਪਰ ਬਦਕਿਸਮਤੀ ਉਹਨਾਂ ਦੀ ਤਾਂ ਜ਼ਬਾਨ ਹੀ ਬੰਦ ਹੋਈ ਪਈ ਆ, ਨਾ ਜਾਖੜ ਸਾਹਿਬ ਬੋਲ ਰਹੇ ਨੇ ਕੁਛ, ਨਾ ਕੈਪਟਨ ਅਮਰਿੰਦਰ ਸਿੰਘ ਜੀ ਕੋਈ ਸਟੇਟਮੈਂਟ ਆਈ ਆ। ਇੱਥੋਂ ਤੱਕ ਕਿ ਸਾਡੇ ਕਿਸਾਨਾਂ ਨੂੰ ਕੁੱਟਿਆ ਗਿਆ ਪੰਜਾਬ ਦੀ ਜਿਊਰੀਡਿਕਸ਼ਨ ਵਿੱਚ ਆ ਕੇ। ਹਰਿਆਣਾ ਪੁਲਿਸ ਉਹਨਾਂ 'ਤੇ ਅੱਥਰੂ ਗੈਸ ਸਿੱਟ ਰਹੀ ਆ, ਪਾਣੀ ਦੀਆਂ ਬੁਛਾੜਾਂ ਜਾਂ ਰਬੜ ਦੀਆਂ ਗੋਲੀਆਂ ਚਲਾ ਕੇ ਬਹੁਤ ਸਾਰੇ ਕਿਸਾਨ ਸਾਡੇ ਜ਼ਖਮੀ ਹੋਏ ਨੇ, ਕਈਆਂ ਦੀਆਂ ਅੱਖਾਂ ਦੇ ਵਿੱਚ ਲੱਗਿਆ ਅਤੇ ਉਹ ਰਾਜਪੁਰੇ ਦਾ ਆਲੇ ਦੁਆਲੇ ਦੇ ਹੋਸਪਿਟਲਾਂ ਦੇ ਵਿੱਚ ਐਡਮਿਟ ਨੇ। ਉਹਨਾਂ ਦੀ ਸਾਰ ਨਹੀਂ ਲੈਣ ਜਾ ਰਿਹਾ, ਜਦ ਕਿ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਉੱਥੇ ਗਏ, ਰਾਹੁਲ ਗਾਂਧੀ ਜੀ ਨਾਲ ਵੀ ਗੱਲ ਹੋਈ ਅਤੇ ਅੱਜ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਚੀਫ ਸੈਕਟਰੀ ਨੂੰ ਵੀ ਮਿਲ ਕੇ ਆਏ ਨੇ ਵੀ ਜਿਹੜੀ ਉਲੰਘਣਾ ਜਿਊਰੀਡਿਕਸ਼ਨ ਦੀ ਹਰਿਆਣਾ ਗੌਰਮੈਂਟ ਨੇ ਕੀਤੀ ਆ, ਹਰਿਆਣਾ ਦੇ ਹੋਮ ਮਿਨਿਸਟਰ 'ਤੇ, ਅੰਬਾਲੇ ਦੇ ਐਸ ਪੀ 'ਤੇ ਪਰਚਾ ਦਰਜ ਹੋਣਾ ਚਾਹੀਦਾ। ਜੋ ਜੋ ਕਿਸਾਨ ਲਿਖਾਉਂਦੇ ਨੇ ਉਹ ਧਾਰਾਵਾਂ ਉਹਨਾਂ 'ਤੇ ਲੱਗਣੀਆਂ ਚਾਹੀਦੀਆਂ ਨੇ। ਸੋ ਇਹ ਗੱਲ ਆ ਵੀ ਜਾਖੜ ਸਾਹਿਬ ਨੂੰ ਸਪਸ਼ਟ ਹੋਣਾ ਪੈਣਾ, ਉਹ ਬੀਜੇਪੀ ਨਾਲ ਖੜ੍ਹੇ ਨੇ ਕਿ ਪੰਜਾਬ ਦੇ ਕਿਸਾਨਾਂ ਨਾਲ ਖੜ੍ਹੇ ਨੇ। ਕੈਪਟਨ ਅਮਰਿੰਦਰ ਸਿੰਘ ਨੂੰ ਸਪਸ਼ਟ ਹੋਣਾ ਚਾਹੀਦਾ ਵੀ ਉਹ ਕਿਸਾਨ ਹਿਤੈਸ਼ੀ ਨੇ ਕਿ ਬੀਜੇਪੀ ਹਿਤੈਸ਼ੀ ਨੇ। ਸੋ ਇਹੀ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਮੈਂ ਪੁੱਛਣਾ ਚਾਹੁੰਦਾ ਵੀ ਇਹ ਦੱਸਣ ਕਿਹਦੇ ਨਾਲ ਖੜ੍ਹੇ ਨੇ, ਪੰਜਾਬ ਦੇ ਕਿਸਾਨੀ ਨਾਲ ਖੜ੍ਹੇ ਨੇ ਕਿ ਬੀਜੇਪੀ ਨਾਲ ਖੜ੍ਹੇ ਨੇ। ਦੂਸਰੀ ਗੱਲ, ਕੱਲ੍ਹ ਅਸੀਂ ਜਿਹੜੇ ਬੀਜੇਪੀ ਦੇ ਲੀਡਰ ਨੇ, ਚਾਹੇ ਉਹ ਸਟੇਟ ਲੈਵਲ ਦਾ ਚਾਹੇ ਜ਼ਿਲ੍ਹੇ ਲੈਵਲ ਦਾ, ਜ਼ਿਲ੍ਹਾ ਸਤਰ 'ਤੇ ਅਸੀਂ ਕੱਲ੍ਹ ਨੂੰ ਉਹਨਾਂ ਦੇ ਘਰਾਂ ਨੂੰ ਘੇਰਾਂਗੇ ਅਤੇ ਉੱਥੇ ਦੋ ਘੰਟੇ ਐਜੀਟੇਸ਼ਨ ਕਰਕੇ ਕਿਸਾਨਾਂ ਦੇ ਹੱਕ ਦੀ ਗੱਲ ਕਰਾਂਗੇ ਅਤੇ ਉਹਨਾਂ ਦੀ ਆਵਾਜ਼ ਬੁਲੰਦ ਕਰਕੇ ਉਹਨਾਂ ਦੇ ਕੰਨਾਂ 'ਚ ਪਾਵਾਂਗੇ ਵੀ ਜਾਗੋ ਅਤੇ ਪੰਜਾਬ ਅਤੇ ਪੰਜਾਬੀਅਤ ਨਾਲ, ਕਿਸਾਨ ਅਤੇ ਮਜ਼ਦੂਰ ਨਾਲ ਖੜ੍ਹੋ, ਜਿਹੜਾ ਉਹਨਾਂ ਦਾ ਹੱਕ ਆ ਉਹਨਾਂ ਨੂੰ ਆਪਾਂ ਸੈਂਟਰ ਸਰਕਾਰ ਤੋਂ ਲੈ ਕੇ ਦਈਏ।